ਅੱਜ ਗੁਰਦਾਸਪੁਰ ਪੁਲਿਸ ਵੱਲੋਂ ਸ਼ਹਿਰ ਦੇ ਵਿੱਚ ਫਲੈਗ ਮਾਰਚ ਕੱਢਿਆ ਗਿਆ ਹੈ ਜਿਸ ਦੇ ਵਿੱਚ ਬੀਐਸਐਫ ਦੇ ਜਵਾਨ ਔਰ ਐਸਐਸਜੀ ਦੇ ਜਵਾਨ ਹੈਗੇ ਤੇ ਜੋ ਡਿਸਟ੍ਰਿਕਟ ਪੁਲਿਸ ਦੀ ਫੋਰਸ ਹੈ ਉਹ ਸਾਰੇ ਸ਼ਾਮਿਲ ਹਨ ਤੇ ਸਾਡੇ ਸਾਰੇ ਜੀਓਸ ਐਸਐਚਓਸ ਇਹਦਾ ਪਾਰਟ ਹੈਗੇ ਫਲੈਗ ਮਾਰਚ ਦਾ ਮੇਨ ਮੋਟਿਵ ਇਹੀ ਹੈ ਕਿ ਲੋਕ ਸਭਾ ਚੋਣਾਂ 2024 ਦੇ ਮੱਦੇਨਜ਼ਰ ਸ਼ਹਿਰ ਵਾਸੀਆਂ ਨੂੰ ਤੇ ਲੋਕਾਂ ਨੂੰ ਜਾਗਰੂਕ ਕਰਨਾ ਤੇ ਇੱਕ ਕੌਨਫੀਡੈਂਸ ਬਿਲਡਿੰਗ ਮੈਜ਼ਰ ਹੈ ਕਿ ਉਹ ਹਰ ਤਰ੍ਹਾਂ ਦੀ ਚੈਲੰਜ ਦੇ ਲਈ ਡਿਸਟ੍ਰਿਕਟ ਪੁਲਿਸ ਤਿਆਰ ਹੈ ਸਰ ਬਾਰਡਰ ਏਰੀਆ ਹੈਗਾ ਵਾ ਚਾਹਤਾ ਚੈਲੰਜ ਪਾ ਚੰਦਾ ਕਿਉਂਕਿ ਚੋਨਾ ਦਾ ਸੀਜ਼ਨ ਵੀ ਆ ਗਿਆ ਕੁਝ ਰਾਤਾਂ ਦਾ ਜਿਹੜਾ ਵਾ ਉਹ ਕਿਹੜੇ ਘਟਨਾਵਾਂ ਨੂੰ ਜਾਣਾ ਦੇ ਸਕਦੇ ਉਸ ਦੇ ਵਾਸਤੇ ਸਾਡਾ ਇੰਟੈਲੀਜੈਂਸ ਤੇ ਸਾਰਿਆਂ ਦੇ ਨਾਲ ਟਾਈਪ ਹੈ ਪੂਰਾ ਬਾਰਡਰ ਡਿਸਟ੍ਰਿਕਟ ਸਾਡਾ ਹੈਗਾ ਲੇਕਿਨ ਇੱਥੇ ਜਿਹੜੀ ਵੀ ਕੋਈ ਅਕ੍ਰੋਸ ਦਾ ਬਾਰਡਰ ਕੋਈ ਐਕਟੀਵਿਟੀ ਹੋ ਰਹੀ ਹੈ ਜਾਂ ਫਿਰ ਕੋਈ ਹੋਰ ਜਿਹੜੇ ਸਾਡੇ ਐਂਟੀ ਨੈਸ਼ਨਲ 엘ਮੈਂਟਸ ਹੈਗੇ ਉਹਨਾਂ ਦੇ ਵਿਰੁੱਧ ਅਸੀਂ ਪੂਰੀ ਤਰ੍ਹਾਂ ਸੁਚੇਤ ਸੁਚੇਤ ਹਨ ਤੇ ਸਾਡੀ ਇੰਟੈਲੀਜੈਂਸ ਗੈਦਰਿੰਗ ਵੀ ਸਟਰੋਂਗ ਹੈ ਅਸੀਂ ਕਿਤੇ ਵੀ ਕੋਈ ਇਸ਼ੂ ਜਾਂ ਕੋਈ ਵਾਕਿਆ ਹੁੰਦਾ ਅਸੀਂ ਇਮੀਡੀਏਟਲੀ ਰਿਸਪੌਂਡ ਕਰਦੇ ਹਾਂ ਫਿਲਹਾਲ ਕਿੰਨੀ ਕੋਸਤ ਮੰਗਾਈ ਗਈ ਹੈ ਟੁਕੜੀਆਂ ਕਿੰਨੀਆਂ ਮੰਗਾਈਆਂ ਗਈਆਂ ਇਹਨਾਂ ਵਾਲੇ ਸਮੇਂ ਫਿਲਹਾਲ ਸਾਡੇ ਕੋਲ ਬੀਐਸਐਫ ਦੀ ਦੋ ਟੁਕੜੀਆਂ ਹੈਗੀ ਤੇ ਐਸਐਸਜੀ ਦੀ ਇੱਕ ਟੁਕੜੀ ਹੈ ਤੇ ਡਿਸਟ੍ਰਿਕਟ ਪੁਲਿਸ ਦੀ ਜਿਹੜੇ ਵੀ ਆਫੀਸ਼ੀਅਲ ਆਫਿਸ ਵਰਕਸ ਦੇ ਵਿੱਚ ਵੀ ਸਗੇ ਉਹ ਸਾਰਿਆਂ ਨੂੰ ਮੋਬਾਈਲਾਈਜ਼ ਕਰਕੇ ਅਸੀਂ ਇਲੈਕਸ਼ਨ ਡਿਊਟੀਆਂ ਦੇ ਵਿੱਚ ਲਾਇਆ ਟੋਟਲ 3000 ਤੋਂ ਵੱਧ ਫੋਰਸ ਡਿਪਲੋਏ ਹੋਊਗੀ ਇਹਦੇ ਵਿਚਾਰ ਸਾਰੇ ਹੀ ਜਿਹੜੇ ਵੀ ਮਿਸਲੇਨੀਅਸ ਡਿਊਟੀ ਤੇ ਹੈ ਉਹ ਸਾਰਿਆਂ ਨੂੰ ਹੁਣ ਚੈਕਿੰਗ ਫਰਸਕਿੰਗ ਐਂਡ ਪੈਟਰੋਲਿੰਗ ਡਿਊਟੀਸ ਤੇ ਲਾਇਆ ਜਾਏਗਾ ਸੁਰੱਖਿਆ ਦੇ ਮੱਦੇਨਜ਼ਰ ਅਸੀਂ ਇਹ ਹੀ ਕਹਿਣਾ ਚਾਹੁੰਦੇ ਹਾਂ ਕਿ ਪੁਲਿਸ ਵੱਲੋਂ ਆਪਣੇ ਸਾਰੇ ਇੰਤਜ਼ਾਮ ਕਰ ਲਏ ਗਏ ਹਨ ਸਾਡੇ ਐਂਟਰੀ ਐਗਜ਼ਿਟ ਪੁਆਇੰਟਸ ਦੇ ਇਲਾਕੇਬੰਦੀ ਕੀਤੀ ਗਈ ਹੈ ਬਾਰਡਰ ਏਰੀਆ ਦੇ ਵਿੱਚ ਪੈਟਰੋਲਿੰਗ ਕੀਤੀ ਜਾ ਰਹੀ ਹੈ ਲੋਕਾਂ ਦੇ ਨਾਲ ਮੀਟਿੰਗ ਵੀ ਕੀਤੀ ਜਾ ਰਹੀ ਹੈ ਤੇ ਜਿੱਥੇ-ਜਿੱਥੇ ਰੈਲੀ ਆ ਕੋਈ ਪ੍ਰੋਗਰਾਮ ਹੁੰਦੇ ਹੋ ਉੱਥੇ ਅਸੀਂ ਫੋਰਸ ਵੀ ਡਿਪਲੋਏ ਕਰਤੀ ਹੈ ਲੋਕਾਂ ਨੂੰ ਇਹ ਹੀ ਅਪੀਲ ਹੈ ਕਿ ਉਹ ਪੂਰੀ ਤਰ੍ਹਾਂ ਪੁਲਿਸ ਦਾ ਸਾਥ ਦੇਣ ਤੇ ਕਾਨੂੰਨ ਵਿਵਸਥਾ ਨੂੰ ਬਣਾਈ ਰੱਖਣ ਦੇ ਵਿੱਚ ਪੁਲਿਸ ਦੀ ਮਦਦ ਕਰਨ ਕਿਤੇ ਵੀ ਕੋਈ ਜਿਹੜੀ ਐਂਟੀ ਸੋਸ਼ਲ 엘ਿਮੈਂਟਸ ਦਾ ਸਾਥ ਨਾ ਦੇਣ ਤੇ ਕੋਈ ਵੀ ਰੂਮਰਸ ਦਾ ਬਿਲਕੁਲ ਰੂਮਰਸ ਨੂੰ ਨਾ ਫੈਲਾਣ ਤੇ ਉਹਨਾਂ ਨੂੰ ਨਾ ਪ੍ਰੋਪਗੇਟ ਕਰ ਜੋ ਵੀ ਕੋਈ ਉਹਨਾਂ ਨੂੰ ਲੱਗਦਾ ਹੈ ਕੋਈ ਰੂਮਰ ਹੈਗਾ ਜਾਂ ਕੋਈ ਇਸ ਤਰ੍ਹਾਂ ਦੀ ਗਲਤ ਇਨਫੋਰਮੇਸ਼ਨ ਜਾਂ ਅਫਵਾਹ ਹੈ ਤਾਂ ਉਹਨੂੰ ਪੁਲਿਸ ਦੇ ਥਰੂ ਕਲੀਅਰਫਾਈ ਕਰ ਸਕਦੇ ਹਨ ਉਹ ਸਾਡੇ ਕੰਟਰੋਲ ਰੂਮ ਐਕਟੀਵੇਟਡ ਹੈ ਉੱਥੇ ਕਾਲ ਕਰਕੇ ਜੋ ਵੀ ਜਾਣਕਾਰੀ ਲੈਣਾ ਚਾਹੁੰਦੇ ਹਨ ਉਹ ਲੈ ਸਕਦੇ ਹੋ ਇਸ ਤਰ੍ਹਾਂ ਫੈਲਾਉਣ ਦੇ ਲਈ ਸੋਸ਼ਲ ਮੀਡੀਆ ਜ਼ਿਆਦਾ ਇਸਤੇਮਾਲ ਕੀਤਾ ਜਾਂਦਾ ਹੈ ਸੋਸ਼ਲ ਮੀਡੀਆ ਦੀ ਨਜ਼ਰ ਪੀ ਆਰ ਨਹੀਂ ਕਰ ਸਕਦੇ ਸੋਸ਼ਲ ਮੀਡੀਆ ਮਾਨਿਟਰਿੰਗ ਸੈੱਲ ਬਣਿਆ ਹੋਇਆ ਹੈ ਉਹ ਚੋਣ ਚੋਣਾਂ ਦੇ ਦੌਰਾਨ ਇੱਕ ਸਪੈਸ਼ਲ ਵੀ ਬਣਦਾ ਹੈ ਉਹ 24 ਘੰਟੇ ਨਜ਼ਰ ਵੀ ਰੱਖਦਾ ਹੈ ਤੇ ਹੈੱਡਕੁਆਰਟਰ ਲੈਵਲ ਤੇ ਵੀ ਨਜ਼ਰ ਰੱਖੀ ਜਾਂਦੀ ਹੈ ਉਹ ਵੀ ਸਾਨੂੰ ਦੱਸਦੇ ਹਨ ਤੇ ਅਸੀਂ ਲੋਕਲ ਇਨਪੁਟ ਵੀ ਗੈਦਰ ਕਰਦੇ ਹਾਂ ਕੋਈ ਵੀ ਬਾਹਰ ਦਾ ਕੋਈ ਇਨਸੀਡੈਂਟ ਹੁੰਦਾ ਹੈ ਕਈ ਵਾਰ ਉਹਨੂੰ ਇਸ ਤਰ੍ਹਾਂ ਪੋਰਟਰੇ ਕੀਤਾ ਜਾਂਦਾ ਹੈ ਸੋਸ਼ਲ ਮੀਡੀਆ ਤੇ ਕਿ ਉਹ ਲੋਕਲ ਹੈਗਾ ਤਾਂ ਅਸੀਂ ਲੋਕਾਂ ਨੂੰ ਇਹੀ ਅਪੀਲ ਕਰਦੇ ਹਾਂ ਕਿ ਉਹ ਜਾਗਰੂਕ ਰਹਿਣ ਤੇ ਇਸ ਤਰ੍ਹਾਂ ਦੀ ਕਿਸੇ ਵੀ ਚੀਜ਼ ਨੂੰ ਨਾ ਫੈਲਾਏ WhatsApp ਤੇ ਇਹਨੂੰ ਫਾਰਵਰਡ ਅਸੀਂ ਮਾਈਂਡਲੈਸਲੀ ਫਾਰਵਰਡ ਕਰਦੇ ਹਾਂ ਉਹ ਨਾ ਕਰਨ ਤੇ ਪੁਲਿਸ ਦੇ ਨਾਲ ਟਾਈਪ ਕਰਕੇ ਇੱਕ ਵਾਰੀ ਉਹਦੀ ਆਥੈਂਟੀਸਿਟੀ ਜਾਣ ਲੈ ਕਿ ਉਹ ਰੀਅਲ ਹੈ ਜਾਂ ਫੇਕ ਹੈ ਕਈ ਵਾਰ ਫੇਕ ਵੀਡੀਓਜ਼ ਅੱਜਕੱਲ ਬਹੁਤ ਆ